ਇਹ ਮੇਨ ਗੇਟ ਹੈ ਆਪਣਾ ਸੜਕ ਤੋਂ। ਵੈਸੇ ਤਾਂ ਦੋ ਗੇਟ ਨੇਗੇ, ਹਨੂੰਮਾਨਗੜ੍ਹੀ ਦੇ ਮੰਦਿਰ ਵੱਲ ਦੀ ਵੀ ਆਉਂਦਾ ਗਾ ਤੇ ਇਹ ਮੇਨ ਗੇਟ ਸੜਕ ਤੋਂ ਆਗਾ, ਆਪਾਂ ਜਿੱਥੋਂ ਮੰਦਿਰ ਤੋਂ ਐਂਟਰ ਹੁੰਦੇ ਆਗੇ। ਉਸ ਤੋਂ ਬਾਅਦ ਇੱਥੋਂ ਐਂਟਰ ਹੋ ਕੇ ਇੱਥੋਂ ਦੀ ਫਿਰ ਆਪਾਂ ਐਂਟਰ ਹੋ ਕੇ ਇੱਥੋਂ ਅੱਗੇ ਮੋਬਾਈਲ ਵਗੈਰਾ, ਮੋਬਾਈਲ ਵਾਲਟ ਉਹ ਜਮ੍ਹਾਂ ਹੁੰਦੇ ਨੇਗੇ। ਅੱਗੇ ਚਲੋ ਤੁਹਾਨੂੰ ਦਿਖਾਉਣੇ ਆਗੇ। ਇਹ ਚੈੱਕ ਪੋਸਟ ਹੈਗਾ, ਇੱਥੇ ਚੈਕਿੰਗ ਹੁੰਦੀ ਹੈਗੀ। ਵੈਸੇ ਮੈਂ ਮੱਥਾ ਟੇਕ ਚੁੱਕਿਆ ਸੀ, ਹੁਣ ਦੁਬਾਰਾ ਲਾਈਨ 'ਚ ਲੱਗਾ ਵੀਡੀਓ ਬਣਾਉਣ ਲਈ। ਇੱਥੇ ਬੈਗ ਵਗੈਰਾ ਚੈੱਕ ਹੁੰਦੇ ਨੇ। ਦੇਖਣਾ ਬਾਈ। ਇਹ ਆ ਗਿਆ ਅੰਦਰਲਾ ਵਿਊ। ਇੱਥੇ ਦਿਖਾਉਣੇ ਆ ਤੁਹਾਨੂੰ। ਜੋੜੇ ਅਲੱਗ ਜਮ੍ਹਾਂ ਹੁੰਦੇ ਨੇ, ਸ਼ੂਜ਼, ਬੈਗ ਅਲੱਗ ਜਮ੍ਹਾਂ ਹੁੰਦੇ ਨੇ, ਮੋਬਾਈਲ ਅਲੱਗ ਜਮ੍ਹਾਂ ਹੁੰਦਾ। ਮੋਬਾਈਲ ਦੇ ਨਾਲ ਬੈਗ ਤਾਂ ਰੱਖ ਲੈਂਦੇ ਨੇ, ਬਟ ਮੋਬਾਈਲ ਦੇ ਨਾਲ ਵਾਲਟ ਜਾਂ ਗੋਗਲਸ ਉਹ ਘੱਟ ਰੱਖਦੇ ਨੇਗੇ। ਇਹ ਆ ਕਿ ਆਪਣੇ ਜਿੱਥੇ ਸ਼ੂਜ਼ ਜਮ੍ਹਾਂ ਹੁੰਦੇ ਨੇਗੇ। ਕਾਫੀ ਰੋਜ਼ ਨੇ ਵੈਸੇ ਸ਼ੂਜ਼ ਦੀਆਂ। ਜੇ ਇੱਥੇ ਬੁੱਕ ਹੋਏ ਹੋਣ ਲਾਈਨਾਂ, ਫਿਰ ਅੱਗੇ ਅੱਗੇ ਕਹਿੰਦੇ ਨੇ ਵੀ ਅੱਗੇ ਅੱਗੇ ਸ਼ੂਜ਼ ਅੱਗੇ ਅੱਗੇ ਜਮ੍ਹਾਂ ਕਰਵਾ ਦਿਓ। ਇਸ ਤਰ੍ਹਾਂ ਫਿਰ ਇਹ ਲਾਈਨਾਂ ਸਾਰੀਆਂ ਸਾਰੀਆਂ ਲਾਈਨਾਂ ਸ਼ੂਜ਼ ਵਗੈਰਾ, ਜੋੜੇ ਵਗੈਰਾ ਜਮ੍ਹਾਂ ਕਰਾਉਂਦੇ। ਇਕੱਲੇ ਸ਼ੂਜ਼ ਵਗੈਰਾ ਜਮ੍ਹਾਂ ਹੁੰਦੇ ਨੇ ਇੱਥੇ, ਬੈਗ ਨਹੀਂ ਜਮ੍ਹਾਂ ਹੁੰਦੇ। ਬੈਗ ਅੱਗੇ ਜਾ ਕੇ ਜਮ੍ਹਾਂ ਹੁੰਦੇ ਨੇ। ਆਹ ਸਾਰੀਆਂ ਲਾਈਨਾਂ ਜਿਹੜੀਆਂ ਹੁਣ ਤੱਕ ਚੱਲਦੀ ਆ ਰਹੀਆਂ ਨੇ ਇਹ ਸ਼ੂਜ਼ ਦੀਆਂ। ਆਹ ਦੇਖੋ ਸਾਰੇ ਕਿਤੇ ਦੀਵੇ ਵਗੈਰਾ, ਕਿਉਂਕਿ ayodhya 'ਚ ਅੱਜ ਦੀਵਾਲੀ ਮਨਾਈ ਜਾ ਰਹੀ ਹੈਗੀ। ਸਾਰੇ ਕਿਤੇ ਇੱਥੇ ਜਿੱਥੇ ਜਿੱਥੇ ਵੀ ਜਾਵਾਂਗੇ ਦੀਵੇ ਵਗੈਰਾ ਚੱਲ ਰਹੇ ਨੇ। ਇਹਦੀ ਬੈਕ ਸਾਈਡ ਜਿਹੜੀ ਆ ਸਾਹਮਣੇ ਬਿਲਡਿੰਗ ਦਿਖਾਈ ਦੇ ਰਹੀ ਆ ਪਿੰਕ, ਇਹਦੀ ਬੈਕ ਸਾਈਡ ਮੰਦਿਰ ਹੈਗਾ ਮੇਨ।
ਸਾਰੇ ਕਿਤੇ ਦੀਵੇ ਵਗੈਰਾ ਆਹ ਲੋਕਰ ਸ਼ੂਜ਼ ਹੀ ਚੱਲਦੇ ਆ ਰਹੇ ਨੇ ਹਜੇ ਤੱਕ। ਇੱਥੇ ਸ਼ੂਜ਼, ਗੋਗਲਸ, ਵਾਲਟ ਜਾਂ ਮੋਬਾਈਲ, ਬੇਸਿਕਲੀ ਤਾਂ ਮੋਬਾਈਲ, ਮੇਨਲੀ ਮੋਬਾਈਲ ਜਾਂ ਬੈਗ ਜਮ੍ਹਾਂ ਕਰਵਾਉਣ ਤੋਂ ਪਹਿਲਾਂ ਲੋਕ ਇੱਥੇ ਬਹਿ ਜਾਂਦੇ ਨੇ, ਕਿਉਂ ਜਿਹੜੇ ਥੱਕੇ ਹੋਏ ਹੁੰਦੇ ਨੇ, ਕੋਈ ਰੋਟੀ ਖਾਣ ਲਈ। ਤੇ ਆਹ ਆ ਗਿਆ ਲਾਈਨਾਂ ਆਪਣੀਆਂ ਜਿੱਥੇ ਮੋਬਾਈਲ ਜਮ੍ਹਾਂ ਹੁੰਦੇ ਨੇ। ਇਸ ਤੋਂ ਬਾਅਦ, ਮੋਬਾਈਲ ਜਮ੍ਹਾਂ ਕਰਾਉਣ ਤੋਂ ਬਾਅਦ ਫਿਰ ਇਸ ਤੋਂ ਬਾਅਦ मंदिर जाने का रास्ता इधर से। ਹੁਣ ਆਪਾਂ ਜਾ ਰਹੇ ਹਾਂ ਮੰਦਿਰ ਵੱਲ ਨੂੰ ਮੱਥਾ ਟੇਕਣ।
मोबाइल नहीं जाएगा भाई साहब।
ਸਰ, ਓਕੇ, ਚਲੋ, ਮੋਬਾਈਲ ਇਸ ਤੋਂ ਅੱਗੇ ਨਹੀਂ ਜਾ ਰਿਹਾ ਹੈਗਾ।